ਕਾਂਗਰਸ ਦੇ ਵਿੱਚ ਕਾਟੋ ਕਲੇਸ਼ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਇੱਕ ਪਾਸੇ ਜਿੱਥੇ ਖੁੱਲੀ ਚਰਚਾ ਪ੍ਰੋਗਰਾਮ ਦੇ ਜ਼ਰੀਏ ਵਰਕਰਾਂ ਦੇ ਨਾਲ ਪੰਜਾਬ ਪ੍ਰਭਾਰੀ ਦਵਿੰਦਰ ਯਾਦਵ ਮਿਲਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇਹਨਾਂ ਸਾਰਾ ਪ੍ਰੋਗਰਾਮਾਂ ਦੇ ਵਿੱਚ ਕਾਂਗਰਸ ਦੇ ਵਰਕਰਾਂ ਦੀ ਕਲੇਸ਼ ਖੁੱਲ੍ਹ ਕੇ ਸਾਹਮਣੇ ਆ ਰਿਹਾ ਵਾ ਤੇ ਲਗਾਤਾਰ ਵੱਡੇ ਲੀਡਰਾਂ ਦੇ ਸਾਹਮਣੇ ਵੱਡੇ ਬਿਆਨ ਦਿੰਦੇ ਹੋਏ ਵਰਕਰ ਨਜ਼ਰ ਆ ਰਹੇ ਨੇ ਤੇ ਧੱਕੇਸ਼ਾਹੀ ਦੇ ਆਰੋਪ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਦੂਜੇ ਪਾਸੇ ਨਵਜੋਤ ਸਿੱਧੂ ਨੂੰ ਲੈ ਕੇ ਵੀ ਕਾਂਗਰਸ ਦੇ ਵਿੱਚ ਖਲਬਲੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਵਾ। ਜਦੋਂ ਪੱਤਰਕਾਰਾਂ ਵੱਲੋਂ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਨੂੰ ਨਵਜੋਤ ਸਿੰਘ ਸਿੱਧੂ ਦੀ ਪੋਸਟਰਾਂ ਦੇ ਵਿੱਚੋਂ ਗਾਇਬ ਫੋਟੋ ਨੂੰ ਲੈ ਕੇ ਪੁੱਛਿਆ ਗਿਆ ਤਾਂ ਉਹਨਾਂ ਨੇ ਸਾਫ਼ ਕਿਹਾ ਕਿ ਨਵਜੋਤ ਸਿੰਘ ਸਿੱਧੂ ਕੋਲ ਕਿਹੜਾ ਅਹੁਦਾ ਵਾ ਜੋ ਜਿਹੜਾ ਉਸ ਦੀ ਫੋਟੋ ਲਗਾਈ ਜਾਵੇ। ਤਾਂ ਦੇਖੋ ਕਿਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਦੇ ਪੁੱਛੇ ਗਏ ਪ੍ਰਸ਼ਨ ਦੇ ਉੱਤੇ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਭੜਕਦੇ ਨਜ਼ਰ ਆਏ ਨੇ।
ਬਿੱਟੂ, ਤੁਸੀਂ ਕਿਹਾ ਨਵਜੋਤ ਸਿੰਘ ਸਿੱਧੂ ਸਤਿਕਾਰਯੋਗ ਲੀਡਰ ਨੇ ਕਾਂਗਰਸ ਪਾਰਟੀ ਦੇ, ਪਰ ਇੱਥੇ ਵੀ ਜਿੰਨੇ ਵੀ ਪੋਸਟਰ ਲੱਗੇ ਉਹਨਾਂ ਚੋਂ ਨਵਜੋਤ ਸਿੰਘ ਸਿੱਧੂ ਦੀ ਹੀ ਫੋਟੋ ਗਾਇਬ ਹੈ।
ਲਾਈਵ ਚੱਲੇਗਾ ਸਾਰਾ ਕੁਝ। ਕਿਉਂ ਨਵਜੋਤ ਸਿੱਧੂ ਦੇ ਕੋਲ ਕਿਹੜਾ ਅਹੁਦਾ ਹੈ ਅੱਜ, ਮੈਨੂੰ ਇਹ ਤਾਂ ਦੱਸੋ ਨਾ।
ਹਾਂ ਹੂੰ
ਤੁਸੀਂ ਕਿਉਂ ਇਸ਼ੂ ਬਣਾਉਂਦੇ ਹੋ ਇਹ ਕਿਵੇਂ? ਫਿਰ ਫਿਰ ਤਾਂ ਸਾਰੇ ਕਿੰਨੇ ਸਾਡੇ ਹਜ਼ਾਰਾਂ ਬੰਦਾ ਏ, ਹਜ਼ਾਰਾਂ ਬੰਦੇ ਦੀ ਫੋਟੋ ਕਿਵੇਂ ਲੱਗ ਜੂਗੀ ਬੋਰਡ 'ਚ ਜੀ? ਮੈਨੂੰ ਤੁਸੀਂ ਉਹ ਸਮਝਾਓ ਵੀ ਅੱਜ ਸਿੱਧੂ ਸਾਹਿਬ ਜੀ ਕੋਲ ਕਿਹੜਾ ਅਹੁਦਾ ਏ ਜਿਹੜੀ ਉਹਨਾਂ ਦੀ ਫੋਟੋ ਲੱਗੇ। ਅੱਜ ਇਹ ਫੋਟੋ ਲੱਗੀ ਆ ਤਾਂ ਇੱਥੇ ਆਲ ਇੰਡੀਆ ਪ੍ਰਧਾਨ ਦੀ ਲੱਗੀ ਆ, ਜੇ ਲੱਗੀ ਆ ਰਾਹੁਲ ਗਾਂਧੀ ਜੀ ਦੀ ਲੱਗੀ ਆ, ਸਾਡੇ ਸੂਬਾ ਪ੍ਰਧਾਨ ਦੀ ਫੋਟੋ ਲੱਗੀ ਆ। ਮੈਨੂੰ ਤੁਹਾਡੀ ਗੱਲ, ਤੁਸੀਂ ਹਾਂ ਕਿਉਂ ਇਸ ਚੱਕਰ 'ਚ ਪੈਂਦੇ ਹੋ? ਤੁਹਾਨੂੰ ਕਿਉਂ ਇੰਨਾ ਇੰਟਰਸਟ ਆ ਇਹ ਚੀਜ਼ਾਂ 'ਚ? ਕਿਉਂ ਇੰਟਰਸਟ ਆ ਤੁਹਾਡਾ ਇੱਦਾਂ?
ਇੱਕ Aam ਆਦਮੀ ਪਾਰਟੀ ਸਰਵੇ ਸ਼ੁਰੂ ਕਰਾਤਾ ਹੈ ਪੰਜਾਬ।
ਤੁਸੀਂ ਤੁਸੀਂ ਸਿੱਧੂ ਜੀ ਦੇ ਦੁਸ਼ਮਣ ਹੋ ਜਾਂ ਤੁਸੀਂ ਸਿੱਧੂ ਜੀ ਦੇ ਹੱਕ 'ਚ ਹੋ?
ਅਸੀਂ ਤਾਂ ਪਾਰਟੀ ਦੀ ਗੱਲ ਕਰ ਰਹੇ ਜੀ, ਪਾਰਟੀ ਦੇ ਵਿੱਚ ਚੱਲ ਰਿਹਾ,
ਅਸੀਂ ਇਹ ਸਵਾਲ ਪੁੱਛ ਰਹੇ,
ਤੁਸੀਂ ਪਾਰਟੀ ਨੂੰ ਫਿਕਰ, ਪਾਰਟੀ ਕਰ ਲੂਗੀ, ਪਾਰਟੀ ਕਰ ਲੂਗੀ, ਪਾਰਟੀ ਵਾਲੇ ਕਰ ਲੈਣਗੇ।
ਪਾਰਟੀ ਦੇ ਵਿੱਚ ਜੋ ਚੱਲ ਰਿਹਾ ਉਹਦੀ ਗੱਲ ਕਰ ਰਹੇ ਜੀ, ਦੋਨਾਂ ਪਾਸੇ। ਪਰ ਸਵਾਲ ਤਾਂ ਅਸੀਂ ਤੁਹਾਡੇ ਕੋਲ ਪੁੱਛਾਂਗੇ ਨਾ, ਸਵਾਲ ਜੋ ਉਹਨਾਂ ਕੋਲ ਸਵਾਲ ਤੁਹਾਡੇ ਤੁਹਾਡੇ ਕੋਲ ਪੁੱਛ ਲਏ,
ਉਹ ਨਹੀਂ ਸਰ, ਅਸੀਂ ਜਰਨਲਿਸਟ ਹਾਂ, ਅਸੀਂ ਤਾਂ ਦੇਖੋ ਮੇਰੀ ਮੇਰੀ ਦੋ ਮਿੰਟ, ਅਸੀਂ ਜਰਨਲਿਸਟ ਹਾਂ, ਅਸੀਂ ਤਾਂ ਸਵਾਲ ਪੁੱਛ ਸਕਦੇ ਹਾਂ। ਜੇ ਤੁਸੀਂ ਕਹਿ ਦੋ ਵੀ ਅਸੀਂ ਮੀਡੀਆ ਨੂੰ ਨਹੀਂ ਐਕਸਪਲੇਨ ਕਰਨਾ ਤੇ ਫਿਰ
ਗੱਲ ਹੀ ਖਤਮ ਹੈ।
ਖਤਮ।
ਉਹ ਅਸੀਂ ਤਾਂ ਕਿੰਨੀ ਵਾਰ ਕਹਿ ਲਿਆ, ਕਿੰਨੀ ਵਾਰ ਕਹਿ ਲਿਆ, ਕਿੰਨੀ ਵਾਰ ਕਹਿ ਲਿਆ ਵੀ ਭਾਈ ਭਾਈ ਉਹ ਮੈਂ ਉਹੀ ਕਹਿ ਰਿਹਾ ਵੀ ਸਿੱਧੂ ਜੀ ਦੇ ਕੋਲ ਅਹੁਦਾ ਕੀ ਆ?
ਮੀਟਿੰਗ ਤੇ ਇਨਵਾਈਟ ਕੀਤਾ ਅਤੇ ਕਰ ਦੋ ਨਾ। ਕਿੱਦਾਂ ਫੋਟੋਆਂ ਦੇ ਵਿੱਚ ਸਿੱਧੂ ਕਿੱਥੇ ਹੈ, ਇਹ ਦੱਸੋ। ਰਾਹੁਲ ਗਾਂਧੀ ਰਾਹੁਲ ਗਾਂਧੀ ਜੀ ਤੇ ਵੀ ਐਕਸ ਪ੍ਰੈਜ਼ੀਡੈਂਟ ਆ, ਉਹ ਵੀ ਕਿਹੜਾ ਅਹੁਦਾ ਹੈਗਾ ਉਹਨਾਂ ਕੋਲ?
ਤੇ ਰਾਹੁਲ ਗਾਂਧੀ ਜੀ ਕਿਉਂ ਨਹੀਂ? ਰਾਹੁਲ ਗਾਂਧੀ ਤਾਂ ਸਾਡੇ ਸਾਰਾ ਕੁਝ ਨੇ।
ਮੈਂ ਮੈਂ ਉਹੀ ਕਹਿ ਰਿਹਾ ਨਾ, ਠੀਕ ਹੈ, ਤੁਸੀਂ ਕਹਿ ਰਹੇ ਹੋ ਪ੍ਰਧਾਨ ਨਹੀਂ ਹੈਗੇ, ਉਹਨਾਂ ਦੀ ਫੋਟੋ ਨਹੀਂ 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 ਚਲੋ ਤੁਸੀਂ
ਹੁਣ ਤੁਸੀਂ ਰਾਹੁਲ ਗਾਂਧੀ ਜੀ ਤੇ ਸਿੱਧੂ ਸਾਹਿਬ ਨਾਲ ਮੁਕਾਬਲਾ ਵੀ ਕਰਾਤਾ। ਵਾਹਿਗੁਰੂ।
ਇੱਕ sir, Aam Aadmi party survey ਸ਼ੁਰੂ ਕਰਾਤਾ ਹੈ।
hello hello sir sir.
ਆਮ।